ਇੱਥੇ ਤੁਹਾਡੇ ਵੱਲੋਂ ਮੈਡੀਕਲ ਸਟੋਰਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਨਸ਼ੇ ਦੇ ਨੂੰ ਵੀ ਪਕੜਿਆ ਜਾ ਰਿਹਾ, ਨਾਲ ਹੀ ਕੁਝ ਹੋਰ ਆਰੋਪੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਕੋਲ ਨਸ਼ੇ ਦੀਆਂ ਗੋਲੀਆਂ ਬਰਾਮਦ ਹੋਈਆਂ ਨੇ।
ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਸ਼ੇ ਦੇ ਖਿਲਾਫ ਵਿੱਢੀ ਮੁਹਿੰਮ ਨੂੰ ਉਸ ਵੇਲੇ ਬਲ ਮਿਲਿਆ ਜਦੋਂ ਸਾਡੇ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਅਸੀਂ ਅਲੱਗ-ਅਲੱਗ ਥਾਣਿਆਂ ਤੇ ਸਾਡੀ ਸੀਆਈਏ ਜਾਂ ਨਾਰਕੋਟਿਕ ਸੈੱਲ ਵੱਲੋਂ ਬਰਾਮਦਗੀ ਕਰਕੇ ਤੇ ਦੋਸ਼ੀਆਂ ਨੂੰ ਅਸੀਂ ਬਿਹਾਈਂਡ ਦਾ ਬਾਰ ਕਰਦੇ ਹਾਂ ਹਮੇਸ਼ਾ। ਇਸੇ ਹੀ ਲੜੀ ਦੇ ਵਿੱਚ ਮੋਗਾ ਸਿਟੀ ਦੇ ਜਿਹੜੇ ਹੈਗੇ ਨੇ ਟੀਮ ਨੇ, ਉਹਨਾਂ ਨੂੰ ਇੱਕ ਮੁਖਬਰੀ ਮਿਲੀ ਕਿ ਬਲਜਿੰਦਰ ਸਿੰਘ, ਵੀਰਪਾਲ ਏਲੀਅਸ ਵੀਰਭਾਨ, ਬਲਤੇਜ, ਸੁਖਰਾਜ ਤੇ ਵਿਜੇ ਇਹ ਸ਼ਹਿਰ 'ਚ ਨਸ਼ੀਲੀਆਂ ਗੋਲੀਆਂ ਵੇਚਦੇ ਆ, ਜਿਹਦੇ ਤਹਿਤ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 37 ਮਿਤੀ 25/2/25 ਅਧੀਨ ਧਾਰਾ 15, 18, 20, 21, 22 ਐਨਡੀਪੀਐਸ ਐਕਟ ਤਹਿਤ ਦਰਜ ਕੀਤਾ। ਦਰਜ ਕਰਨ ਤੋਂ ਬਾਅਦ ਇਹਨਾਂ ਤੇ ਰੇਡ ਕੀਤੇ ਗਏ। ਰੇਡ ਕਰਨ ਤੇ ਬਲਜਿੰਦਰ ਸਿੰਘ, ਵੀਰਪਾਲ ਏਲੀਅਸ ਵੀਰਭਾਨ ਤੇ ਬਲਤੇਜ ਨੂੰ ਗ੍ਰਿਫਤਾਰ ਕੀਤਾ। ਜਿਹੜਾ ਬਲਜਿੰਦਰ ਤੇ ਵੀਰਭਾਨ, ਇਹਨਾਂ ਨੂੰ ਲੰਡੇਕਿਆਂ ਤੋਂ ਤੇ ਦੂਜੇ ਬਲਤੇਜ ਨੂੰ ਨਵੀਂ ਦਾਣਾ ਮੰਡੀ ਤੋਂ ਅਰੈਸਟ ਕੀਤਾ ਗਿਆ। ਬਲਜਿੰਦਰ ਸਿੰਘ ਪਾਸੋਂ 170 ਖੁੱਲੀਆਂ ਗੋਲੀਆਂ ਤੇ ਵੀਰਪਾਲ ਕੋਲ 175 ਖੁੱਲੀਆਂ ਗੋਲੀਆਂ ਤੇ ਬਲਤੇਜ ਕੋਲੋਂ 185, ਜੋ ਕੁੱਲ 525 ਖੁੱਲੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਤੇ ਇਹਨਾਂ ਤੇ ਜਿਹੜਾ ਪ੍ਰੋਪਰ ਕਾਰਵਾਈ ਮੁਕੱਦਮਾ ਦਰਜ ਕੀਤਾ ਗਿਆ ਤੇ ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਤੇ ਇਹਨਾਂ ਦੇ ਤੋਂ ਬਕਾਇਦਾ ਪੁੱਛਗਿੱਛ ਕੀਤੀ ਜਾਊ ਵੀ ਇਹ ਕਿਹਨਾਂ ਦੁਕਾਨਾਂ ਤੋਂ ਲੈਂਦੇ ਆ ਤੇ ਗਾਂਹ ਕਿਸ ਤਰੀਕੇ ਨਾਲ ਤੇ ਕਿਹਨਾਂ ਕਿਹਨਾਂ ਨੂੰ ਵੇਚਦੇ ਆ।
ਇਹਨਾਂ ਦੇ ਪਹਿਲੇ ਮਾਮਲੇ ਕੋਈ ਦਰਜ ਹੈਗੇ ਆ ਜੀ?
ਹਾਂਜੀ, ਇਹਦੇ ਵਿੱਚ ਜਿਹੜਾ ਬਲਜਿੰਦਰ ਹੈ, ਇਹਦੇ ਤੇ 5 ਮੁਕੱਦਮੇ ਦਰਜ ਹੈ, ਵੀਰਪਾਲ ਤੇ ਤੇ ਬਲਤੇਜ ਬੱਬੂ ਤੇ ਤਿੰਨ ਤਿੰਨ ਮੁਕੱਦਮੇ ਦਰਜ ਹੈ।
ਸਰ, ਨਸ਼ੇ ਦੇ ਗੋਲੀਆਂ ਵੇਚਣ ਦੀ ਹੈ ਜਾਂ ਹੋਰ ਵੀ ਹੈ ਜੀ?
ਇਹਨਾਂ ਸਾਰੇ ਐਨਡੀ ਦੇ ਹੀ ਹੈ ਆਲਮੋਸਟ। ਹਾਂਜੀ, ਜਿਹੜਾ ਹੈਗਾ ਬਲਜਿੰਦਰ ਤੇ ਵੀਰਪਾਲ, ਇਹ ਲੰਡੇ ਕਿਆਂ ਦੇ ਆ ਤੇ ਜਿਹੜਾ ਹੈਗਾ ਬਲਤੇਜ ਸਿੰਘ ਬੱਬੂ, ਇਹ ਹੈਗਾ ਨਵੀਂ ਦਾਣਾ ਮੰਡੀ ਦਾ।
ਰਹਿਣ ਵਾਲੇ ਕਿੱਥੋਂ ਦੇ?
ਕੋਈ ਮੈਡੀਕਲ ਦਾ ਕੰਮ ਵੀ ਕਰਦੇ ਜੀ ਇਹਨਾਂ ਦਾ?
ਮੈਡੀਕਲ ਦਾ ਨਹੀਂ, ਇਹ ਮਤਲਬ ਗੋਲੀਆਂ ਗਾਲੀਆਂ ਵੇਚਦੇ ਆ।
ਤੇ ਆਪ ਵੀ ਨਸ਼ਾ ਨੁਸ਼ਾ ਕਰਦੇ ਜੀ, ਵੇਚਦੇ ਹੀ ਹੈ ਜੀ ਇਕੱਲਾ?
ਨਹੀਂ, ਵੇਚਦੇ ਆ।